ਅੰਮ੍ਰਿਤ ਪੀਐ, ਫੁਟੈ ਤਾਂ ਏਕਾ ਬਾਰ। ਗੁਰ ਮਿਲਿਐ ਖਸਮ ਪਛਾਣੀਐ, ਕਹੁ ਨਾਨਕ ਮੋਖ ਦੁਆਰ। ਮਾਰੂ ਮਹਲਾ ਪਹਿਲਾ। ਸ਼ਬਦ ਮਰੇ ਤਾਂ ਮਾਰ ਮਰ, ਭਾਗੋ ਕਿਸ ਪੈ ਜਾਓ। ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾਂ ਕੋ ਨਾਉ। ਮਾਰੈ ਰਾਖੈ ਏਕ ਤੂੰ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤ ਹੀਨ, ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗਣ ਸੁਭਰ ਗੁਣ ਨਹੀਂ, ਬਿਨ ਗੁਣ ਕਿਉ ਕਰ ਜਾਉ। ਸਹਿਜ ਸ਼ਬਦ ਸੁਖ ਉਪਜੈ, ਬਿਨ ਭਾਗਾ ਧਨ ਨਾਹੀ। ਜਿਨ ਕੈ ਨਾਮ ਨ ਮਨ ਵਸੈ, ਸੇ ਬਾਧੇ ਦੁਖ ਸਹਾਇ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੇ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੜਿਆ ਮੇਲਾ ਨਹੀਂ, ਦੁਖ ਘਣੋ ਜਮ ਦੁਆਰ। ਅੱਗੇ ਕਿਆ ਜਾਣਾ ਨਾਹੀ ਮੈਂ, ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦੱਸੇ, ਤਿਸ ਕੈ ਲਾਗੋਂ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨ ਜਾਏ। ਸਾਜਨ ਦੇਖਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਤਿਮਾਣੇ ਧਨ ਖੜੀ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਿਸੇਖ। ਭੂਖ ਪਿਆਸੋ ਜੇ ਪਵੈ, ਕਿਆ ਤਿਸ ਮੰਗੋ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨੋ, ਬਾਲਕ ਲੀਲ ਅਨੂਪ। ਨਾਰ ਨ ਪੁਰਖ ਨ ਪੰਖਣੋ, ਸਾਚੋ ਚਤੁਰ ਸਰੂਪ।